ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਕਿਸਾਨਾਂ ਦੇ ਹੱਕ ਵਿੱਚ ਬੋਲਦੇ ਹੋਏ ਆਖਿਆ ਕਿ ਇਹ ਸਰਕਾਰਾਂ ਦੀ ਚਾਲ ਹੈ। ਉਹਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਮੋਰਚੇ ਵਿੱਚ ਜੋਸ਼ ਦੇ ਨਾਲ ਹੋਸ਼ ਨੂੰ ਵੀ ਕਾਇਮ ਰੱਖੋ। ਉਹਨਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਵੀ ਹੋਏ ਹਮਲੇ ਦਾ ਇਨਸਾਫ ਲੈਣਾ ਚਾਹੀਦਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਬਟਾਲਾ ਵਿੱਚ ਇੱਕ ਸਮਾਗਮ ਦੌਰਾਨ ਸਿੱਖ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਕੀਤਾ। ਹੋਰ ਕੀ ਕੁਝ ਕਿਹਾ ਸਿੱਖ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਆਸ਼ਰਮ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਜੋ ਵੀ ਬੋਲਾਂਗਾ, ਮੈਂ ਜੂਨ ਉੱਨੀ ਸੌ ਚੁਰਾਸੀ ਦਾ ਦਰਦ ਬੋਲਾਂਗਾ। ਮੈਂ ਸੱਚ ਸ੍ਰੀ ਅਕਾਲ ਸਾਹਿਬ ਦਾ ਢਹਿ ਢੇਰੀ ਹੋਣ ਦਾ ਔਰ ਧਰਮੀ ਫੌਜੀਆਂ ਦਾ ਦਰਦ ਔਰ ਚੁਰਾਸੀ ਤੋਂ ਲੈ ਕੇ ਛਿਆਨਵੇਂ ਤੱਕ ਜੋ ਸਿੱਖ ਕੌਮ ਨੇ ਕਸ਼ਟ ਝੱਲਿਆ, ਮੈਂ ਉਸੇ ਦਾ ਦਰਦ ਬੋਲਾਂਗਾ। ਔਰ ਮੈਂ ਆਉਂਦੀ ਪੀੜ੍ਹੀ ਨੂੰ ਜਿਹੜਾ ਵਾ ਅਪੀਲ ਕਰਾਂਗਾ, ਜਿਵੇਂ ਕਿਸਾਨ ਮੋਰਚੇ ਦੇ ਵਿੱਚ ਜਾਂਦੇ ਨੇ ਔਰ ਅਸਾਂ ਇਹ ਦਰਦ ਜਿਹੜਾ ਤਦ ਕਰਕੇ ਸਾਨੂੰ ਇਹ ਗੱਲ ਕਰਨ ਦੀ ਲੋੜ ਪਈ ਕਿ ਅਸੀਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਛੋਟੀ ਉਮਰ ਹੀ ਵੱਡੀਆਂ ਕੁਰਬਾਨੀਆਂ ਕੀਤੀਆਂ, ਟ੍ਰੇਨਿੰਗ ਸੋਲਜਰ ਹਾਂ, ਵਿਦ ਹਥਿਆਰਾਂ ਦੇ ਹਾਂ, ਲੇਕਿਨ ਅਸੀਂ ਕਿਸੇ ਦਾ ਨੁਕਸਾਨ ਨਹੀਂ ਕੀਤਾ। ਅਸੀਂ ਕੇਵਲ ਤੇ ਕੇਵਲ ਚੁਰਾਸੀ ਦਾ ਜਿਹੜਾ ਇਨਸਾਫ ਮੰਗਿਆ। ਔਰ ਅੱਜ ਜਿਹੜੇ ਨੌਜਵਾਨੀ ਆ, ਉਹਨਾਂ ਨੂੰ ਮੈਂ ਖਾਸ ਤੌਰ ਤੇ ਕਰਾਂਗਾ ਕਿ ਜਿਵੇਂ ਤੁਸੀਂ ਕਿਸਾਨ ਮੋਰਚੇ ਦੇ ਵਿੱਚ ਜਾਂਦੇ ਜੇ, ਉੱਥੇ ਜੋਸ਼ ਦੇ ਨਾਲ ਜਿਹੜੀ ਹੋਸ਼ ਨੂੰ ਕਾਇਮ ਰੱਖੋ। ਔਰ ਮੈਂ ਕਿਸਾਨ ਮੋਰਚੇ ਦੇ ਜਿਹੜੇ ਨੇ ਆਗੂ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਅੱਜ ਤੱਕ ਜਿਹੜਾ ਇਤਿਹਾਸ ਆ ਕਿ ਜੋ ਵੀ ਕਦਮ ਪੁੱਟ ਲਿਆ ਕਦੀ ਪਛਾਣ ਨੂੰ ਨਾ ਆਏ। ਜੇਕਰ ਇਹ ਲੈਣਾ ਤੇ ਬ- ਬਾਬੇ ਦੀਪ ਸਿੰਘ ਦੇ ਇਤਿਹਾਸ ਤੋਂ ਜਿਹੜਾ ਅਸੀਂ ਲੈ ਸਕਦੇ ਹਾਂ। ਔਰ ਮੈਂ ਇੱਥੇ ਅ, ਬੇਨਤੀ ਕਰਨੀ ਚਾਹੁੰਦਾ ਕਿ ਜਿਨ੍ਹਾਂ ਕਈਆਂ ਬੰਦਿਆਂ ਨੇ ਜੂਨ ਉੱਨੀ ਸੌ ਚੁਰਾਸੀ ਦਾ ਹਮਲੇ ਦੇ ਟਾਈਮ ਦੇ ਬਿਲਕੁਲ ਛੋਟੀ ਉਮਰ ਦੇ ਵਿੱਚ ਹੀ ਜਾਂ ਉਹਨਾਂ ਨੂੰ ਜਾਣਕਾਰੀ ਨਹੀਂ ਗੀ, ਜਾਂ ਉਹ ਮਤਲਬ ਕਿ ਵੀ ਅ, ਉ- ਉਦੋਂ ਅ, ਬਚਪਨ ਹੀ ਹੈਗੇ, ਅ, ਪੈਦਾ ਹੀ ਨਹੀਂ ਹੋਏ। ਔਰ ਜਿਹੜੇ ਅੱਜ ਦੇ ਹਾਲਾਤ ਵਾ, ਇਹਦੇ ਨਾਲ ਮੈਂ ਤੁਹਾਨੂੰ ਤੁਲਨਾ ਕਰਕੇ ਦੱਸਣਾ ਕਿ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਵੈਰਕਾ ਛੱਡ ਕੇ ਧਰਮੀ ਫੌਜੀ ਆਪਣੀਆਂ ਨੌਕਰੀਆਂ, ਪਰਿਵਾਰ ਤੇ ਜਾਨਾਂ ਵਾਰ ਕੇ ਆਪਣੇ ਧਰਮ ਤੇ ਕੌਮ ਦੀ ਰਾਖੀ ਵਾਸਤੇ ਆਏ ਨੇ, ਉਦੋਂ ਉਸ ਸਮੇਂ ਸਰਕਾਰ ਨੇ ਰਸਤੇ ਦੇ ਵਿੱਚ ਆਰਮੀ ਲਾ ਕੇ ਤੇ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ, ਜਿਹਦੇ ਵਿੱਚ ਅਨੇਕਾਂ ਜਿਹੜੇ ਨੇ ਧਰਮੀ ਫੌਜੀ ਜਿਹੜੇ ਸ਼ਹੀਦ ਹੋ ਜਾਂਦੇ, ਲਗਭਗ ਅੱਸੀ ਨੱਬੇ ਧਰਮੀ ਫੌਜੀ ਸ਼ਹੀਦ ਹੁੰਦੇ ਨੇ, ਅਨੇਕਾਂ ਜ਼ਖਮੀ ਹੁੰਦੇ ਨੇ। ਉਹਨਾਂ ਨੂੰ ਅੰਡਰ ਅਰੈਸਟ ਕਰਕੇ ਕਈਆਂ ਨੂੰ ਇੰਟਰੋਗੇਟ ਕੀਤਾ, ਜਿਹੜੇ ਅੱਜ ਬਹੁਤ ਜ਼ਿਆਦਾ ਤਰਸਯੋਗ ਹਾਲਤ ਵਿੱਚ ਜ਼ਿੰਦਗੀ ਬਤੀਤ ਕਰਨ ਰਹੇ ਨੇ। ਲੰਮੀਆਂ ਸਜ਼ਾਵਾਂ ਕੱਟੀਆਂ ਔਰ ਅ, ਅ, ਅੱਜ ਜਿਹੜਾ ਵਾ ਉਹ ਇੱਕ ਨਰਕ ਦੀ ਜ਼ਿੰਦਗੀ ਜਿਹੜੀ ਭੋਗਣ ਵਾਲੀ ਤੇ ਕਰ ਰਹੇ ਨੇ। ਪਰ ਫੇਰ ਵੀ ਅਸੀਂ ਜਿਹੜਾ ਵਾ ਨਾ ਤੇ ਸਿਵਲ ਦਾ ਨੁਕਸਾਨ ਕੀਤਾ ਨਾ ਕੁਛ। ਅੱਜ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਕਿ ਜਿਹੜਾ ਅ, ਆਪਣੇ ਸ਼ੁਭਕਰਨ ਸਿੰਘ ਦੀ ਮਤਲਬ ਕਿ ਸ਼ਹੀਦੀ ਹੋਈ ਆ, ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਜਿਹੜਾ ਹਮੇਸ਼ਾ ਕੋਈ ਫੈਸਲਾ ਲੈਣਾ। ਔਰ ਅੱਜ ਜਿਹੜੀ ਸਾਨੂੰ ਤੁਲਨਾ ਕਰਨ ਦੀ ਲੋੜ ਆ, ਨਨਕਾਣਾ ਸਾਹਿਬ ਜਦੋਂ ਹਮਲਾ ਹੁੰਦਾ ਵਾ ਉਸ ਸਮੇਂ ਜਿਹੜਾ ਵਾ ਉਹ ਅੱਜ ਜਿਹੜੀ ਆ ਸਾਡੀ ਸ਼੍ਰੋਮਣੀ ਕਮੇਟੀ ਜਾਂ ਅ, ਅ, ਸਿੱਖ ਸੰਸਥਾਵਾਂ ਜਿਹੜੀਆਂ ਮਨਾਉਂਦੀਆਂ ਨੇ, ਲੇਕਿਨ ਜੂਨ ਉੱਨੀ ਸੌ ਚੁਰਾਸੀ ਦਾ ਕਿਉਂ ਨਹੀਂ ਮਨਾਉਂਦੀਆਂ? ਫਿਰ ਇੱਥੇ ਦੂਸਰੇ ਪਾਸੇ ਅ, ਅ, ਸਵਾਲ ਖੜਾ ਹੁੰਦਾ ਕਿ ਇੱਕ ਸ਼ੁਭਕਰਨ ਸਿੰਘ ਜਿਹੜਾ ਵਾ ਉਹ ਸ਼ਹੀਦ ਹੁੰਦਾ ਔਰ ਕ- ਕਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹਨਾਂ ਦੇ ਘਰ ਜਾ ਕੇ ਬੈਠੀਆਂ ਨੇ ਔਰ ਉਹਨਾਂ ਦੀ ਸਹਾਇਤਾ ਕਰ ਰਹੀਆਂ ਨੇ ਜਾਂ ਕਿਸ ਤਰ੍ਹਾਂ? ਔਰ ਇੱਥੇ ਵਿਚਾਰ ਕਰਨ ਦੀ ਲੋੜ ਆ ਕਿ ਕੋਈ ਮੈਨੂੰ ਰਾਜਨੀਤਿਕ ਪਾਰਟੀ ਉਹ ਦੱਸੇ ਕਿ ਜੂਨ ਉੱਨੀ ਸੌ ਚੁਰਾਸੀ ਦੇ ਜਿਹੜੇ ਪੀੜਤ ਨੇ, ਸ਼ਹੀਦ ਨੇ ਜਾਂ ਕੋਈ ਜ਼ਖਮੀ ਆ ਜਾਂ ਨੋ ਪੈਨਸ਼ਨ ਵਾ, ਕੋਈ ਮੈਨੂੰ ਰਾਜਨੀਤਿਕ ਪਾਰਟੀ ਦੱਸੇ ਕਿ ਇਸ ਬੰਦੇ ਦੇ ਅਸੀਂ ਘਰ ਗਏ ਆ। ਔਰ ਮੈਂ ਤੁਹਾਨੂੰ ਅਪੀਲ ਕਰਨੀ ਚਾਹੁੰਦਾ, ਇਹ ਰਾਜਨੀਤਿਕਾਂ ਨੂੰ ਦਰਦ ਕੋਈ ਨਹੀਂਗਾ ਸਿੱਖ ਦਾ, ਨਾ ਇਹਨਾਂ ਨੂੰ ਸਿੱਖੀ ਮਸਲਾ, ਨਾ ਇਹਨਾਂ ਦਾ ਮਸਲਾ ਧਰਮ ਨਾ ਇਹਨਾਂ ਦਾ ਵੋਟਾਂ ਦੇ ਮਸਲਾ। ਮੈਂ ਹੁਣ ਬੇਨਤੀ ਕਰਨੀ ਚਾਹੁੰਦਾ ਕਿ ਜੇਕਰ ਇਹਨਾਂ ਨੇ ਨਨਕਾਣਾ ਸਾਹਿਬ ਦਾ ਦਿਨ ਮਨਾਉਂਦੇ, ਚੁਰਾਸੀ ਦਾ ਕਿਉਂ ਨਹੀਂ ਮਨਾਉਂਦੇ? ਜੇਕਰ ਸ਼ੁਭਕਰਨ ਸਿੰਘ ਦੀ ਕਿਸਾਨ ਮੋਰਚੇ 'ਚ ਸ਼ਹੀਦੀ ਹੁੰਦੀ ਹੈ ਤਾਂ ਉਹਦੇ ਘਰ ਤੱਕ ਜਾਂਦੇ ਨੇ ਤੇ ਬਿਆਨ ਦਿੰਦੇ ਨੇ, ਤੇ ਜੂਨ ਉੱਨੀ ਸੌ ਚੁਰਾਸੀ ਦੇ ਧਰਮੀ ਫੌਜੀਆਂ ਦੇ ਕਿਉਂ ਨਹੀਂ ਗਏ? ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਦੇ ਉੱਤੇ ਫਾਇਰ ਹੁੰਦਾ ਵਾ, ਪੁਲਿਸ ਵੱਲੋਂ ਹੁੰਦਾ ਵਾ, ਔਰ ਉੱਥੇ ਇੱਕ ਇੱਟ ਨਹੀਂ ਉਖੜਦੀ। ਔਰ ਉਹਦੇ ਬਾਬਤ ਜਿਹੜਾ ਵਾ ਇਹਨਾਂ ਨੇ ਮਤਲਬ ਵੀ ਸ਼੍ਰੋਮਣੀ ਕਮੇਟੀ ਨੇ ਮੀਟਿੰਗਾਂ ਵੀ ਅਨੇਕਾਂ ਕੀਤੀਆਂ। ਅਨੇਕਾਂ ਕਰਨ ਤੋਂ ਬਾਅਦ ਇਹਨਾਂ ਨੇ ਜਨਰਲ ਇਜਲਾਸ ਦੀ ਤਰੀਕ ਦਿੱਤੀ ਹੈ, ਜਿਹੜਾ ਕਿ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਕੀਤਾ। ਉਹਦੇ ਵਿੱਚ ਅਸੀਂ ਪੰਜ ਸਿੰਘ ਸਭਾ ਦੇ ਦਫ਼ਤਰੇ ਪਹੁੰਚ ਕੇ ਅਪੀਲ ਕੀਤੀ ਹੈ ਕਿ ਜਦੋਂ ਤੁਸੀਂ ਸੁਲਤਾਨਪੁਰ ਲੋਧੀ ਦਾ ਫੈਸਲਾ ਕਰਨਾ, ਉਹਦੇ ਨਾਲ ਤੁਸੀਂ ਜਿਹੜਾ ਵਾ ਇਹਦਾ ਵੀ ਫੈਸਲਾ ਕਰੋ ਜੂਨ ਉੱਨੀ ਸੌ ਚੁਰਾਸੀ ਦਾ। ਲੇਕਿਨ ਅਸੀਂ ਉਹ ਇੱਕ ਤਰੀਕ ਨੂੰ ਜਦੋਂ ਅਸੀਂ ਦਫ਼ਤਰਾਂ 'ਚ ਧਰਮੀ ਫੌਜੀ ਗਏ ਆ ਫੈਸਲਾ ਸੁਣਨ ਲਈ ਜਾਂ ਆਪਣੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਮਿਲਣ ਲਈ, ਤੇ ਉਸ ਦਿਨ ਧਾਮੀ ਸਾਹਿਬ ਨੇ ਸਾਨੂੰ ਦਫ਼ਤਰਾਂ 'ਚ ਨਹੀਂ ਵੜਨ ਦਿੱਤਾ। ਮੈਨੂੰ ਇਹ ਗੱਲ ਦੱਸਣ ਕਿ ਇਹ ਜਿਹੜੇ ਹੁਣ ਜਾਂਦੇ ਨੇ ਜਿਹੜੇ ਸ਼ੁਭਕਰਨ ਸਿੰਘ ਦੇ ਘਰ, ਕੀ ਇਹ ਧਰਮੀ ਫੌਜੀਆਂ ਦੇ ਨਾਲ ਇਹ ਇਹ ਵਿਹਾਰ ਕਰ ਰਹੇ ਨੇ? ਕੀ ਇੱਥੋਂ ਇਹਨਾਂ ਨੂੰ ਦਰਦ ਆ? ਨਹੀਂ, ਇਹਨਾਂ ਨੂੰ ਇੱਕ ਕੇਵਲ ਤੇ ਕੇਵਲ ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ। ਫਿਰ ਮੈਂ ਇਹ ਤੇ ਅਪੀਲ ਕਰਦਾ ਕਿ ਤੁਸੀਂ ਸੰਗਤ ਨੇ ਜਿਹੜੇ ਨੇ ਢਾਡੀ ਜਥੇ ਵੇਖੇ ਨੇ, ਉਹ ਤਿੰਨ ਜਿਹੜੇ ਨੇ ਉਹ ਗਾਉਂਦੇ ਨੇ, ਦੋ ਢਾਡੀ ਰਾਹ ਨਵੀਂ ਨਵੀਂ ਲਾਈਨ ਪਾਉਂਦੇ ਨੇ, ਇੱਕ ਢਾਡੀ ਜਿਹੜਾ ਵਾ ਉਹੀ ਲਾਈਨ ਨੂੰ ਰਿਪੀਟ ਕਰਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਦੋਂ ਇਸ ਇਲੈਕਸ਼ਨ ਦੇ ਵਿੱਚ ਤੁਹਾਡੇ ਕੋਈ ਵੀ ਬੰਦਾ ਕੋਈ ਵੋਟਰ ਕੈਂਡੀਡੇਟ ਆਉਂਦਾ ਵਾ, ਉਹਨੂੰ ਤੁਸੀਂ ਸਵਾਲ ਕਰੋ ਕਿ ਜੂਨ ਉੱਨੀ ਸੌ ਚੁਰਾਸੀ ਦੇ ਬਾਰੇ ਮਤਲਬ ਕਿ ਤੁਸੀਂ ਉਨਤਾਲੀ ਸਾਲ 'ਚ ਕਿਉਂ ਨਹੀਂ ਬੋਲੇ ਔਰ ਕਿਸਾਨ ਮੋਰਚੇ ਦੇ ਬਾਰੇ ਤੁਹਾਡਾ ਕੀ ਸਟੈਂਡ ਆ? ਇਹ ਕਿਉਂ ਕਿ ਤਿੰਨ ਜਿਹੜੇ ਪਾਰਟੀਆਂ ਨੇ, ਅਕਾਲੀ ਦਲ ਨੇ, ਕਾਂਗਰਸ ਨੇ ਹਮਲਾ ਕੀਤਾ ਚੁਰਾਸੀ ਦਾ, ਅਕਾਲੀ ਦਲ ਨੇ ਕਰਵਾਇਆ ਤੇ ਬੀਜੇਪੀ ਨੇ ਸਪੋਰਟ ਕੀਤੀ ਆ। ਔਰ ਇਸੇ ਤਰ੍ਹਾਂ ਹੀ ਜਿਹੜਾ ਵਾ ਤਿੰਨ ਖੇਤੀ ਬਿੱਲ ਨੇ, ਤਿੰਨ ਖੇਤੀ ਬਿੱਲ ਵੀ ਇਹਨਾਂ ਤਿੰਨਾਂ ਸਰਕਾਰਾਂ ਨੇ ਰਲ ਕੇ ਬਣਾਏ ਨੇ, ਔਰ ਇਹਨਾਂ ਕੋਲ ਜਵਾਬ ਜਿਹੜਾ ਵਾ ਜੂਨ ਉੱਨੀ ਸੌ ਚੁਰਾਸੀ ਦੇ ਹਮਲੇ ਦਾ ਤੇ ਕਿਸਾਨ ਕਿਸਾਨਾਂ ਦੇ ਤਿੰਨ ਕਾਲੇ ਬਿੱਲਾਂ ਦਾ ਜਿਹੜਾ ਵਾ ਬਾਰ-ਬਾਰ ਲਓ, ਕੋਈ ਇਹਨਾਂ ਕੋਲ ਦੁਬਾਰਾ ਦੁਬਾਰਾ ਕਿਸੇ ਗੱਲ ਦੀ ਕਰਨੀ ਲੋੜ ਨਹੀਂ। ਦੂਜੀ ਗੱਲ, ਇਹ ਜ਼ਿਆਦਾ ਗੁਣ ਗਾਉਂਦੇ ਨੇ ਆਪਣੇ ਲੋਕਤੰਤਰ ਦੇਸ਼ ਤੇ ਪ੍ਰਸ਼ਾਸਨ ਦਾ। ਇਹਨਾਂ ਨੂੰ ਇਹ ਪੁੱਛੋ ਵੀ ਲੋਕਤੰਤਰ ਦੇਸ਼ ਦੇ ਵਿੱਚ ਟੈਂਕ ਤੇ ਤੋਪਾਂ ਨਾਲ ਹਮਲੇ ਕੀਤੇ ਜਾਂਦੇ ਨੇ? ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪ੍ਰਸ਼ਾਸਨ ਇੱਦਾਂ ਦਾ ਕਿ ਇੱਕ ਬੰਦਾ ਦਿੱਲੀ ਨੂੰ ਕਿਸਾਨ ਜਿਹੜੇ ਜਾ ਰਹੇ ਨੇ ਉਹ ਸ਼ਾਂਤਮਈ ਢੰਗ ਦੇ ਨਾਲ, ਤੇ ਤੁਹਾਂ ਰਾਹ ਰੋਕਾ ਲਾ ਕੇ ਉਹਨਾਂ ਦੇ ਤੇ ਫਾਇਰ ਕਰ ਰਹੇ, ਅੱਥਰੂ ਗੈਸ ਸੁੱਟ ਰਹੇ ਨੇ। ਇਹ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੂਰੇ ਜਿਹੜੇ ਇਸ ਵੇਲੇ ਪੰਜਾਬ ਦੀ ਦੀ ਅ, ਅ, ਆਪਣੇ ਜਨਤਾ ਵਾ, ਇਹਨਾਂ ਕੋਲ ਸਵਾਲ ਪੁੱਛੋ। ਕੋਈ ਤੀਜਾ ਸਵਾਲ ਨਾ ਵਿਕਾਸ ਦੀ ਲੋੜ ਆ, ਨਾ ਸਾਨੂੰ ਕੋਈ, ਸਾਨੂੰ ਇਨਸਾਫ ਦੀ ਲੋੜ ਆ। ਔਰ ਇਹਨਾਂ ਕੋਲ ਜੂਨ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦਾ ਔਰ ਕਿਸਾਨਾਂ ਦੇ ਤਿੰਨ ਕਾਲੇ ਬਿੱਲ ਦਾ ਜਵਾਬ ਮੰਗੋ, ਜੇ ਇਹਨਾਂ ਕੋਲ ਕੋਈ ਜਵਾਬ ਨਾ ਆਇਆ ਨਹੀਂ। ਦੂਸਰੀ ਬੇਨਤੀ ਹੈ ਕਿ ਮੈਂ ਇਸ ਹਲਕੇ ਦੇ ਵਿੱਚ ਕੈਂਡੀਡੇਟ ਹਾਂ ਗੁਰਦਾਸਪੁਰ ਦਾ ਐਮਪੀ ਦਾ, ਜਿਹੜਾ ਕਿ ਮੈਂ ਆਪਣਾ ਅਸਤੀਫਾ ਭੇਜ ਚੁੱਕਾ। ਮੈਂ ਇਲੈਕਸ਼ਨ ਨਹੀਂ ਲੜੂੰਗਾ, ਮੈਂ ਆਉਂਦੀਆਂ ਇਲੈਕਸ਼ਨਾਂ ਲੜਨੀਆਂ ਸਿਖਾਊਂਗਾ ਕਿ ਲੀਡਰਾਂ ਨੂੰ ਕਿਵੇਂ ਇਲੈਕਸ਼ਨਾਂ ਲੜਦੇ ਨੇ।